ਹਾਂਜੀ ਬਈ, ਕੀ ਹਾਲ ਚਾਲ ਨੇ? ਹੋਰ ਘਰ ਪਰਿਵਾਰ ਬਾਈ ਠੀਕ ਨੇ ਸਾਰਿਆਂ ਦੇ? ਤੇ ਜਾਨਵਰ ਵਗੈਰਾ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ ਵਧੀਆ ਹੋਣ। ਆ ਗਏ ਬਈ ਆਪਾਂ ਇੱਧਰਲੇ ਘਰੇ। ਅੱਜ ਤਾਂ ਯਾਰ 11 ਵੱਜ ਗਏ, ਮੈਂ ਗਿਆ ਹੋਇਆ ਸੀ ਕਿਸੇ ਪਾਸੇ ਤੇ ਤਾਂ ਕਰਕੇ ਮੈਨੂੰ ਹੋ ਗਿਆ ਟਾਈਮ ਬਹੁਤ ਜ਼ਿਆਦਾ, 11 ਵੱਜ ਗਏ ਬਈ ਘੱਟੋ ਘੱਟ। Kabootar ਆਪਣੇ ਸੈੱਟ ਨੇ ਤੇ ਜਾਨਵਰ ਚਿਤਲੀ ਕੱਢੀ ਇੱਕ ਤਾਂ। ਚਿਤਲੀ ਤਾਂ ਉੜ ਗਈ ਬਈ। ਬੱਚਾ ਲਾਲ ਕਿੱਥੇ ਹੈ? ਉਹ ਬੈਠਾ। ਆ ਜਾ, ਆ ਜਾ, ਆ ਜਾ। ਬੱਚਾ ਵੀ ਕੱਢਦੀ ਹੈ ਯਾਰ, ਪੀਲੀਆਂ ਅੱਖਾਂ ਦਾ ਬਣਿਆ, ਪੀਲੀਆਂ ਅੱਖਾਂ ਦਾ ਬਣਿਆ ਬਾਈ ਇਹ। ਬੱਚਾ ਵੀ ਆਪਾਂ ਡਾਤਾ, ਉੜ ਗਿਆ ਬੱਚਾ ਜਾਂ ਕਿੱਧਰ ਭੱਗ ਗਿਆ ਉੜ ਕੇ, ਬਹਿ ਗਿਆ ਕਿਸੇ ਦੇ ਜਾ ਕੇ ਕਿ ਉੜਿਆ ਉੜਿਆ ਫਿਰਦਾ, ਇੱਧਰ ਭੱਗ ਗਿਆ ਓਏ। ਚੱਲ ਮੈਂ ਕਰਦਾ ਬਾਈ ਕੰਟੀਨਿਊ, ਬੱਚਾ ਦੇਖਦਾ ਯਾਰ ਕਿੱਧਰ ਭੱਗ ਗਿਆ ਮੇਰਾ। ਕਾਲ ਅੱਖੀ ਬਈ ਛਾਤਰੀ ਤੇ ਬਿਠਾਉਂਦੀ ਮੈਂ, ਉਹ ਉੜ ਗਈ ਯਾਰ। ਤੇ Kabootar ਬਿਠਾਦਾ ਚੀਨਾ ਛਾਤਰੀ ਤੇ ਮੈਂ, ਤੇ ਆਪਣਾ ਬੱਚਾ ਵੀ ਫਿਰਦਾ, ਆਹ ਫਿਰਦਾ ਵਧੀਆ, ਆਹ ਫਿਰਦਾ ਚਿਤਲੀ ਨਾਲ ਫਿਰਦਾ ਵਧੀਆ, ਇਹਨੂੰ ਫਿਰਨ ਦੇ ਹੁਣ। ਹੋਰ ਦੇਣ ਦੇ ਨੂੰ ਗੇੜੇ ਸੌਂਕ ਆ, ਆਪੇ ਬਹਿ ਜੂਗਾ ਜਦੋਂ ਬੈਠਣਾ ਹੋਇਆ ਆ ਕੇ ਯਾਰ ਛਾਤਰੀ ਤੇ। ਕਾਲ ਅੱਖੀ ਜੀ ਫਿਰਦੀ ਆ ਵਧੀਆ। ਇੱਕ ਉਹਦਾ ਹੋਰ ਕਬੂਤਰੀ ਕੋਈ ਮੋਜੀ, ਉਹ ਬੋਦੀ ਵਾਲੀ ਇੱਕ ਆਂਡਿਆਂ ਤੇ ਬੈਠੀ ਆ, ਦੇਖਾਂ। ਹਾਂ, ਬੋਦੀ ਵਾਲੀ ਤਾਂ ਆਂਡਿਆਂ ਤੇ ਬੈਠੀ ਆ ਨਾ। ਚੱਲ ਬਾਹਰ ਰਹਿਣ ਦੇ, ਹੋਰ ਤਾਂ Kabootar ਕੋਈ ਨਹੀਂ ਕੱਢਦੇ ਆਪਾਂ, ਬੈਠੇ ਰਹਿੰਦੇ ਸਾਰਿਆਂ ਨੂੰ ਸਹੀ ਬੈਠੇ ਨੇ ਬਸ, ਓਕੇ ਦੀ ਰਿਪੋਰਟ 'ਚ ਬੈਠੇ ਨੇ ਬਈ ਸਾਰੇ ਜਾਨਵਰ ਆਪਣੇ। ਬਾਕੀ ਤੇ ਹੁਣ ਤਿੰਨ ਜਾਨਵਰ ਆਪਣੇ ਉੜੇ ਫਿਰਦੇ ਨੇ। ਆਹ ਫਿਰਦਾ ਬੱਚਾ ਜਿਹਾ ਵੀ ਉੜਿਆ, ਆਹ ਫਿਰਦਾ ਇਕੱਲਾ ਹੀ ਝੋਟਾ ਬੁੱਕਦਾ ਥੱਪੇ ਮਾਰਦਾ। ਇਹੀ ਖੁੱਲੂਗਾ ਹੌਲੀ ਹੌਲੀ ਖੁੱਲ ਜੂਗਾ ਬਸ ਇਹ ਵੀ। ਲੇਟ ਆਏ ਸੀ ਯਾਰ, ਬਸ ਵਲੌਗ ਵੀ ਛੋਟਾ ਹੀ ਬਣੂਗਾ, ਬਾਹਲਾ ਵੱਡਾ ਨਹੀਂ ਬਣਾਉਂਦਾ। ਕਿਉਂ ਦਾਣਾ ਤਾਂ ਮੈਂ ਕੱਲ੍ਹ ਹੀ ਪਾ ਗਿਆ ਸੀ ਦਾਣਾ ਇਹਨਾਂ ਨੂੰ ਵੱਧ, ਪਾਣੀ ਪੂਣੀ ਵੀ ਧਰ ਗਿਆ ਸੀ ਇਹਨਾਂ ਨੂੰ ਵਾਧੂ ਕੱਲ੍ਹ ਮੈਂ। ਹੁਣ ਤਾਂ ਆ ਕੇ ਛੱਡੀ ਹੁਣੀ ਆਇਆ ਬਸ, 10-15 ਮਿੰਟ ਹੀ ਹੋਏ ਆਏ ਨੂੰ ਘਰੇ, ਪਾਣੀ ਪੂਣੀ ਪੀਣ ਸਾਰ ਇੱਧਰ ਆ ਗਿਆ ਬਾਈ ਮੈਂ। ਤੇ ਚੱਲ ਇਹਨੂੰ ਫਿਰਨ ਦੇ ਬਾਈ, ਜਦੋਂ ਬਿਠਾਇਆ ਤੁਹਾਨੂੰ ਦਿਖਾਊਂਗਾ, ਕਰੂੰਗਾ ਕੰਟੀਨਿਊ ਵੀਡੀਓ। ਬੈਠਿਆ ਇਹ ਆ ਫਿਰਦਾ, ਚੰਗਾ ਫਿਰਦਾ ਇਹ ਤਾਂ, ਫਿਰਦਾ ਰਹਿਣ ਦੇ, ਆਪਣੇ ਹੀ ਫਿਰਦੇ ਨੇ Kabootar ਜੀ ਤਾਂ।
ਹਾਂਜੀ, ਸ਼ਾਮ ਦਾ ਟਾਈਮ ਹੋ ਗਿਆ ਬਾਈ, ਆਪਾਂ ਪਏ ਤੀ। ਆ ਪੱਖੇ ਦਾ ਯਾਰ ਸੈੱਲ ਬਦਲਿਆ, ਥੋੜ੍ਹੀ ਜਿਹੀ ਹਵਾ ਘੱਟ ਦਿੰਦਾ ਸੀ, ਤਾਂ ਕਰਕੇ ਆਪਾਂ ਸੈੱਲ ਬਦਲਤਾ ਇਹਦਾ ਤੇ ਸੈੱਲ ਚੇਂਜ ਕਰਤਾ। ਤੇ ਹੁਣ Kabootar ਆਪਣੇ ਬੈਠੇ ਨੇ ਛਾਤਰੀ 'ਤੇ। ਤੇ ਹੁਣ ਮੇਰੀ ਸਲਾਹ ਵੀ ਖੁੱਡਾ ਸਾਫ਼ ਕਰਨ ਦੀ, ਖੁੱਡਾ ਗੰਦਾ ਬਹੁਤ ਹੋ ਰਿਹਾ ਬਾਈ, ਚੈੱਕ ਕਰੋ ਤੁਸੀਂ। ਉਹ ਬੱਚਿਆਂ ਬੁੱਚਿਆਂ ਤੋਂ ਲਵੋਂ ਕਰ ਦਾਂਗੇ ਨਾ। ਤੇ ਪਾਣੀ ਪੂਣੀ ਵਾਲਾ ਥਾਂ ਹਨਾ, ਬਹੁਤ ਖੰਭ ਖੁੰਭੇ ਝਾੜੇ ਪੈਣ ਕਰਕੇ Kabootar ਖੰਭ ਖੁੰਭੇ ਸਾਰੇ ਕੱਢੀ ਜਾਂਦੇ ਨੇ, ਤਾਂ ਕਰਕੇ ਹੁਣ ਆਪਾਂ ਖੁੱਡਾ ਸਾਫ਼ ਕਰ ਦਈਏ ਇਹਨਾਂ ਦਾ। Kabootar ਬੈਠਾ ਅੰਡਿਆਂ 'ਤੇ, ਕਬੂਤਰੀ ਬੈਠੀ ਹੈ, Kabootar ਬੈਠਾ ਅੰਡਿਆਂ 'ਤੇ, ਕਬੂਤਰੀ ਕਿੱਥੇ ਬੈਠੀ, ਕਬੂਤਰੀ ਆ ਬੈਠੀ ਆ ਆਪਣੀ। ਤੇ ਬਸ ਹੁਣ ਇਹਨਾਂ ਦਾ ਸਿਸਟਮ ਜਿਹਾ ਕਰਦੇ ਹਾਂ ਸੈੱਟ, ਸਾਫ਼ ਕਰਦੇ ਹਾਂ ਖੁੱਡਾ ਥੱਲੋਂ, ਮੰਜਾ ਮੁੰਜਾ ਮਾਰ ਕੇ ਓਕੇ ਕਰਕੇ ਰਿਪੋਰਟ। ਫਿਰ ਦਾਣੇ ਦੂਣੇ ਇਹਨਾਂ ਨੂੰ ਫਿਰ ਪਾਵਾਂਗੇ, ਪਹਿਲਾਂ ਖੁੱਡਾ ਹੀ ਸਾਫ਼ ਕਰ ਦਈਏ ਇਹਨਾਂ ਦਾ। ਹੁਣ ਆਪਾਂ ਓਕੇ ਦੀ ਕਰ ਦਈਏ ਰਿਪੋਰਟ ਹਨਾ। ਮੈਂ ਕਰਦਾ ਬਾਈ ਖੁੱਡਾ ਸਾਫ਼। ਤੇ ਬਾਕੀ ਆਪਣੇ ਜਾਨਵਰ ਬੈਠੇ ਨੇ ਤਾਂ ਤਿੰਨ ਤਿੰਨ ਬੈਠੇ ਨੇ, ਹਾਂ ਤਿੰਨ ਬੈਠੇ ਨੇ, ਚੱਲ ਬੈਠੇ ਨੇ ਤਿੰਨਾਂ ਨੂੰ। ਤੇ ਕਰਦਾ ਵੀਡੀਓ ਕੰਟੀਨਿਊ ਬਾਈ, ਮੈਂ ਕਰਦਾ ਖੁੱਡਾ ਸਾਫ਼ ਜੀ।
Kabootar ਆਪਾਂ ਬਾਈ ਲਾ ਲਏ ਥੱਲੇ ਆਪਣੇ ਛਾਤਰੀ ਤੋਂ, ਤੇ ਛਾਤਰੀ ਆ ਲਾ ਦੀ ਤਾਂ। ਖੁੱਡੇ ਦੀ ਸਫਾਈ ਚੈੱਕ ਕਰੋ ਬਾਈ ਸਾਰੇ ਤੁਸੀਂ, ਕਰੋ ਚੈੱਕ। ਮਾਰਦਾ ਨਾ ਲਿਸਕਾ ਖੁੱਡਾ ਸਾਰਾ ਆਪਣਾ, ਜਮਾ ਓਕੇ ਦੀ ਰਿਪੋਰਟ ਕਰਤੀ ਖੁੱਡੇ ਦੀ ਆਪਾਂ। ਕਰੋ ਸ਼ੌਂਕ, ਸਾਰਾ ਖੁੱਡਾ ਟਿਚਨ Pigeon ਕਰਤਾ। ਤੇ ਹੁਣ ਬਾਈ ਇਹਨੂੰ ਆਪਾਂ ਰੱਖ ਦਈਏ ਦਾਣੇ, ਦਾਣੇ ਰੱਖ ਤੇ ਆਹ ਦਾਣੇ ਥੋੜ੍ਹੇ ਜਿਹੇ ਬੱਚਿਆਂ ਨੂੰ ਪਾ ਦਿੰਦੇ ਆ ਉਰੇ, ਤੇ ਬੱਚੇ ਦੇ ਮੂੰਹਾਂ ਮਾਰ ਲੈਣੇ ਆ। ਬਾਕੀ ਬੱਚੇ ਕਬੂਤਰਾਂ ਨੂੰ ਖਾ ਤੇ ਦਾਣੇ। ਚੱਕ ਆ ਗਏ ਬੋਦੀ ਵਾਲੀ ਖਾਣ। ਚੱਕੋ ਜੀ, ਸਾਰੇ ਹੀ ਆ ਗਏ ਖਾਣ। ਹੁਣ ਆਪਾਂ ਇਹਨੂੰ ਪਾਣੀ ਭਰ ਦਈਏ ਬਾਈ ਇੱਕ। ਅੱਜ ਤਾਂ ਯਾਰ ਥਕਾਵਟ ਜੀ ਖਾਸੀ ਹੋ ਗਿਆ, ਸਿਰ ਬੜਾ ਦਰਦ।
ਪਾਣੀ ਭਰ ਦਈਏ। ਚੱਕੋ ਜੀ, ਪਾਣੀ ਵੀ ਭਰਤਾ ਬਾਈ ਤੇ ਦਾਣੇ ਵੀ ਪਾਤੇ। ਰਿਪੋਰਟ ਜਮਾਂ ਕਬੂਤਰਾਂ ਦੀ ਆਪਣੇ ਦੀ ਓਕੇ ਆ। ਪਾਣੀ ਆਪਣੇ ਕਬੂਤਰ ਪੀ ਰਹੇ ਨੇ। ਸਾਰੇ ਝਾੜੇ ਪੈ ਰਹੇ ਨੇ ਆਪਣੇ ਕਬੂਤਰ। ਆ ਚਿਤਲੀ ਜੀ ਵੀ ਝਾੜੇ ਪੈ ਰਹੀ ਅੱਜ। ਮੈਂ ਤੜਕੇ ਜਦੋਂ ਉਡਾਈ ਖੰਭ ਜੇ ਝਾੜ ਗਈ ਖਾਸੇ। ਸਾਰੇ ਕਬੂਤਰ ਝਾੜੇ 'ਚ ਨੇ ਆਪਣੇ ਜਮਾਂ, ਆਲਮੋਸਟ ਸਾਰੇ ਝਾੜੇ ਪੈ ਰਹੇ ਨੇ ਹੁਣ ਤਾਂ। ਖੈਰ ਆਹ ਦੋ ਬਚੇ ਨੇ ਬਸ, ਇਹ ਲਾ ਲਾਂਗੇ ਢੰਗ ਹੀ। ਲਾਲ ਰੱਤਾ ਜਿਹਾ ਤਾਂ ਲੱਗ ਗਿਆ, ਚਿਤਲਾ ਜਿਹਾ ਰਹਿ ਗਿਆ ਥੋੜ੍ਹਾ ਜਿਹਾ ਬਸ, ਇਹ ਵੀ ਲੱਗ ਜੂਗਾ ਹੁਣ ਬਸ। ਉਦੋਂ ਬਾਅਦ ਕਬੂਤਰ ਸਾਰੇ ਬੰਦ ਵਾਲੇ ਨੇ ਕੰਮ ਆਪਣਾ। ਤੇ ਜੋੜੀਆਂ ਅੱਡ ਹੋ ਜਾਣ, ਚੱਲ ਫਿਰ ਬਚੇ ਬਚੇ ਹੋ ਜਾਣ, ਫਿਰ ਐਂ ਵੀ ਆਹੀ ਉਡਾਉਣਾ ਨਾ, ਹੋਰ ਵੱਡਾ ਨਹੀਂ ਕਬੂਤਰ ਨਿਕਲਦਾ ਕੋਈ ਬਾਹਰੇ ਫਿਰ। ਨਹੀਂ ਵੱਡੇ ਉਹ ਨਿਕਲ ਜਾਂਦੇ ਨੇ ਯਾਰ, ਤਾਂ ਕਰਕੇ ਚੱਕਰ ਪੈ ਜਾਂਦਾ ਕਬੂਤਰਾਂ ਦਾ। ਆਹ ਬੱਚਾ ਚੱਲ ਝਾੜੇ ਪੈ ਕੇ ਸੋਹਣਾ ਹੋ ਗਿਆ, ਸਿੰਬ ਜਿਹੇ ਰਹਿ ਗਏ ਬੱਚੇ ਦੇ। ਆਹ ਤਾਂ ਕਾਲ ਅੱਖਾ ਹੀ ਆ, ਵੱਡਾ ਬਣ ਗਿਆ, ਕਮੰਡਲੇ ਵਰਗਾ ਹੀ ਆ ਕਾਲ ਅੱਖਾ। ਚਲੋ ਠੀਕ ਆ ਬਈ, ਆਹੀ ਸੀ ਆਪਣੀ ਵੀਡੀਓ ਅੱਜ ਦੀ। ਤੇ ਜੇ ਵੀਡੀਓ ਵਧੀਆ ਲੱਗੀ, ਲਾਈਕ ਕਰੋ, ਕਮੈਂਟ ਕਰੋ ਯਾਰ, ਵੱਧ ਤੋਂ ਵੱਧ ਸ਼ੇਅਰ ਕਰੋ। ਵੱਡਾ ਜਦ ਲਾਲ ਰੱਤਾ ਜਿਹਾ ਆਪਣਾ ਵਧੀਆ ਉੱਡਣ ਲੱਗ ਗਿਆ ਹੁਣ। ਹੁਣ ਉਹਨੂੰ ਉਡਾਇਆ ਕਰਾਂਗੇ, ਖੋਲ੍ਹ ਲਾਂਗੇ ਚੱਲ ਇੰਨੇ ਬਸ ਚਿਤਲੀ ਤੇ ਇਹਨੂੰ ਰੱਤੇ ਨੂੰ ਲਾ ਦਿਆ ਕਰਾਂਗੇ ਲਾਲ ਨੂੰ। ਚਲੋ ਠੀਕ ਆ ਬਾਈ, ਮਿਲਦੇ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ, ਨਵੇਂ ਬਲੌਗ ਦੇ ਵਿੱਚ।